ਖੰਨਾ ਦੇ ਵਿੱਚ ਭ੍ਰਿਸ਼ਟਾਚਾਰ ਦੇ ਵਿਰੁੱਧ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੇ ਕਮਰ ਕੱਸੇ ਕਰ ਲਏ ਨੇ। ਦੱਸ ਦਈਏ ਕਿ ਐਸਡੀਐਮ ਦਫ਼ਤਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਵੱਲੋਂ ਅਣਮਿੱਥੇ ਸਮੇਂ ਦੇ ਲਈ ਹੜਤਾਲ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਕਾਂਗਰਸ ਸ਼ਾਸਿਤ ਨਗਰ ਕੌਂਸਲ ਅਤੇ ਸਿਵਲ ਪ੍ਰਸ਼ਾਸਨ ਦੇ ਉੱਤੇ ਗੰਭੀਰ ਦੋਸ਼ ਨੇ ਜਿਹੜੇ ਆਪ ਕੌਂਸਲਰਾਂ ਵੱਲੋਂ ਲਾਏ ਜਾ ਰਹੇ ਨੇ। ਉੱਥੇ ਹੀ ਲੋਕਾਂ ਦੇ ਵਿੱਚ ਪੰਜਾਬ ਸਰਕਾਰ ਦਾ ਅਕਸ ਖਰਾਬ ਕਰਨ ਦਾ ਵੀ ਦੋਸ਼ ਹੈ ਜਿਹੜਾ ਪ੍ਰਦਰਸ਼ਨਕਾਰੀਆਂ ਵੱਲੋਂ ਲਾਇਆ ਗਿਆ, ਜਿਸ ਸੰਬੰਧੀ ਧਰਨਾਕਾਰੀ ਸੀਐਮ ਭਗਵੰਤ ਮਾਨ ਨੂੰ ਮਿਲ ਕੇ ਇੱਕ ਮੰਗ ਪੱਤਰ ਵੀ ਦੇ ਸਕਦੇ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਕੌਂਸਲਰ ਸੁਖਮਨਜੀਤ ਸਿੰਘ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਪਾਰਕਿੰਗ ਦੇ ਨਾਂ ਦੇ ਉੱਤੇ ਗੁੰਡਾਗਰਦੀ ਹੈ ਜਿਹੜੀ ਕੀਤੀ ਜਾ ਰਹੀ ਹੈ ਅਤੇ ਲੋਕਾਂ ਦੀਆਂ ਜੇਬਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ ਹੈ। ਨਾਲ ਹੀ ਸ਼ਰਤਾਂ ਦੇ ਉਲਟ ਨਜਾਇਜ਼ ਤੌਰ ਦੇ ਉੱਤੇ ਵਸੂਲੀ ਹੈ ਜਿਹੜੀ ਕੀਤੀ ਜਾ ਰਹੀ ਹੈ। ਉੱਥੇ ਹੀ ਗਰੀਬ ਲੋਕਾਂ ਤੋਂ, ਰੇਹੜੀ ਫੜੀ ਵਾਲਿਆਂ ਤੋਂ ਰੋਜ਼ਾਨਾ ਪੈਸੇ ਨੇ ਜਿਹੜੇ ਲਏ ਜਾਂਦੇ ਨੇ ਅਤੇ ਨਾਲ ਹੀ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਨੇ। ਉੱਥੇ ਹੀ ਨਗਰ ਕੌਂਸਲ ਦੇ ਅਧਿਕਾਰੀ ਅਤੇ ਸਿਵਲ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬੈਠੇ ਨੇ। ਦੱਸ ਦਈਏ ਕਿ ਗੈਰ ਕਾਨੂੰਨੀ ਇਮਾਰਤਾਂ ਤੇਜ਼ੀ ਦੇ ਨਾਲ ਉਸਾਰਨ ਦੇ ਦੋਸ਼ ਵੀ ਆਗੂਆਂ ਵੱਲੋਂ ਲਾਏ ਗਏ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਕੌਂਸਲਰ ਸੁਨੀਲ ਕੁਮਾਰ ਨੀਟਾ ਨੇ ਦੋਸ਼ ਲਾਇਆ ਕਿ ਨਗਰ ਕੌਂਸਲ ਦੇ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ ਅਤੇ ਨਜਾਇਜ਼ ਇਮਾਰਤਾਂ ਤੇਜ਼ੀ ਦੇ ਨਾਲ ਉਸਾਰੀਆਂ ਜਾ ਰਹੀਆਂ ਨੇ। ਉੱਥੇ ਹੀ ਕਾਂਗਰਸ ਦੀ ਸੱਤਾ ਵਾਲੀ ਸਭਾ ਦੇ ਵਿੱਚ ਪੈਸੇ ਪੈਸੇ ਲੈ ਕੇ ਕੰਮ ਕਰਵਾਏ ਜਾਣ ਦੇ ਦੋਸ਼ ਵੀ ਲੱਗੇ ਨੇ। ਇਸ ਮੌਕੇ ਇਹਨਾਂ ਆਗੂਆਂ ਨੇ ਬੋਲਦਿਆਂ ਕੀ ਕੁਝ ਜਾਣਕਾਰੀ ਦਿੱਤੀ ਹੈ, ਆਓ ਜਾਣਦੇ ਹਾਂ।
ਇਸ ਤੇ ਸੁਣਵਾਈ ਨਹੀਂ ਹੈ ਜੀ ਕਿ ਜਿਹੜਾ ਕਮੇਟੀ ਦਾ ਪ੍ਰਸ਼ਾਸਨ ਆ ਨਾ, ਇਹਨੂੰ ਸਰਕਾਰ ਦਾ ਬਿਲਕੁਲ ਭੈ ਨਹੀਂ ਹੈ। ਜਮਾਂ ਹੀ ਜਿਵੇਂ ਹੁਣ ਤੁਹਾਨੂੰ ਨੀਤਾ ਜੀ ਨੇ ਦੱਸਿਆ ਵੀ ਨਜਾਇਜ਼ ਕਲੋਨੀਆਂ, ਨਜਾਇਜ਼ ਕਬਜ਼ੇ, ਨਜਾਇਜ਼ ਬਿਲਡਿੰਗਾਂ, ਇਹ ਬਹੁਤ ਮੰਦਭਾਗੀ ਆ। ਮਾਨ ਸਾਹਿਬ ਨੇ ਜ਼ੀਰੋ ਜ਼ੀਰੋ ਟੋਲਰੈਂਸ ਤੋਂ ਕੰਮ ਸ਼ੁਰੂ ਹੋਇਆ, ਉਹ ਆਪਣੀ ਨੀਤੀ ਨਾਲ ਸਹੀ ਚੱਲ ਰਹੇ ਨੇ। ਇਹ ਥੱਲੇ ਵਾਲਾ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਸਹਿਯੋਗ ਨਹੀਂ ਕਰ ਰਿਹਾ ਮਿਊਨਿਸਪਲ ਕੌਂਸਲ।
ਇਸ ਸੰਬੰਧੀ ਕੋਈ ਤੁਸੀਂ ਉੱਪਰ ਚਿੱਠੀ ਲਿਖੀ?
ਬਿਲਕੁਲ ਜੀ, ਮੈਂ ਜਿਹੜਾ ਮੰਗ ਪੱਤਰ ਪਹਿਲਾਂ ਤਾਂ ਐਸਡੀਐਮ ਸਾਹਿਬ ਨੂੰ ਧਰਨਾ ਲਾਉਣ ਤੋਂ ਪਹਿਲਾਂ ਪੰਦਰਾਂ ਪੰਦਰਾਂ ਤਰੀਕ ਦਾ ਅਲਟੀਮੇਟਮ ਦਿੱਤਾ ਵੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ, ਧਰਨਾ ਲਾਉਣ ਦੀ ਪਰਮਿਸ਼ਨ ਮੰਗੀ, ਨਾਲ ਵਿਦ ਮੰਗ ਪੱਤਰ ਸੀ ਉਹ, ਤੇ ਉਹ ਉੱਨੀ ਤਰੀਕ ਤੋਂ ਧਰਨਾ ਲਾਇਆ ਹੋਇਆ। ਇਹਦੇ ਬਾਰੇ ਮੈਂ ਐਮਐਲਏ ਸਾਹਿਬ ਨੂੰ ਵੀ WhatsApp ਕਰਿਆ ਪਰਸਨਲ ਨੰਬਰ ਦੇ ਉੱਤੇ, ਉਹਨਾਂ ਨੂੰ ਸੀਨ ਕਰਿਆ, ਪਰ ਕੋਈ ਆਸ ਦੀ ਕਿਰਨ ਨਹੀਂ ਜਾਗੀ ਹਾਲੇ ਤੱਕ। ਨਾ ਤਾਂ ਉਸ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ, ਨਾ ਕੋਈ ਕਾਰਵਾਈ ਕੀਤੀ ਗਈ ਹੈ ਕਿਸੇ ਤੇ।
ਤੇ ਤੁਹਾਨੂੰ ਕੀ ਲੱਗਦਾ ਵੀ ਕਾਰਨ ਕੀ ਹੈ ਇਸ ਚੀਜ਼ ਦਾ?
ਕਾਰਨ ਤਾਂ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਜਦੋਂ ਕੁੱਤੀ ਚੋਰਾਂ ਨਾਲ ਰਲ ਜਾਵੇ ਫਿਰ ਭੌਂਕਦੀ ਨਹੀਂ ਹੈ ਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਆ ਜੀ ਉਹ ਉਹਦੇ ਤੇ ਕਾਰਵਾਈ ਕੀਤੀ ਜਾਵੇ ਬੰਦਿਆਂ ਦੇ, ਪਲੱਸ ਉਹਨਾਂ ਦਾ ਜਿਹੜਾ ਰਿਕਾਰਡ ਆ ਉਹ ਮੰਗਾਇਆ ਜਾਵੇ। ਸਰਕਾਰ ਦਾ ਜੀਐਸਟੀ ਚੋਰੀ ਹੋ ਰਿਹਾ, ਨਾ ਤਾਂ ਨਾ ਤਾਂ ਠੇਕੇਦਾਰ ਕੋਲ ਜੀਐਸਟੀ ਨੰਬਰ ਆ, ਉਹੀ ਠੇਕੇਦਾਰ ਨੂੰ ਇੱਕ ਨੂੰ ਬੱਸ ਸਟੈਂਡ ਦਾ ਠੇਕਾ ਵੀ ਉਹਨੂੰ ਦਿੱਤਾ ਹੋਇਆ।
ਅਸੀਂ ਮਾਨ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਸਾਰਾ ਰਿਕਾਰਡ ਮੰਗਾ ਕੇ ਇਹਦੀ ਜਾਂਚ ਕਰਾਈ ਜਾਵੇ, ਜਿਹੜਾ ਨਜਾਇਜ਼ ਵਸੂਲੀ ਕੀਤੀ ਹੋਈ ਆ, ਜੀਐਸਟੀ ਚੋਰੀ ਕੀਤਾ, ਸਰਕਾਰ ਦੇ ਖਾਤੇ 'ਚ ਜਮ੍ਹਾਂ ਕਰਾਇਆ ਜਾਵੇ ਉਹ।
ਦੇਖੋ, ਜਿਹੜਾ ਇਹ ਧਰਨਾ ਲੱਗਿਆ ਹੋਇਆ, ਇਸ ਧਰਨੇ ਸੰਬੰਧੀ ਕੋਈ ਵੀ ਅਧਿਕਾਰੀ ਸਾਡੇ ਕੋਲ ਪਹੁੰਚਿਆ ਨਹੀਂ। ਅਧਿਕਾਰੀ ਬਿਲਕੁਲ ਕੁੰਭਕਰਨੀ ਨੀਂਦ ਸੁੱਤੇ ਪਏ ਨੇ। ਨਜਾਇਜ਼ ਕਬਜ਼ੇ ਸ਼ਹਿਰ 'ਚ ਹਰ ਇੱਕ ਰੋਡ 'ਤੇ ਹੋਇਆ ਹੋਇਆ, ਚਾਹੇ ਉਹ ਮਲੇਰਕੋਟਲਾ ਰੋਡ ਆ, ਚਾਹੇ ਅਮਲੋਹ ਰੋਡ ਆ, ਚਾਹੇ ਲਲਹੇੜੀ ਰੋਡ ਆ। ਅਤੇ ਇਹਨਾਂ ਨਜਾਇਜ਼ ਕਬਜ਼ਿਆਂ ਪ੍ਰਤੀ ਜਿਹੜੇ ਸਾਡੇ ਆਪਣੇ ਕੌਂਸਲਰ ਅਧਿਕਾਰੀ ਨੇ, ਚਾਹੇ ਈਓ ਸਾਹਿਬ ਨੇ, ਚਾਹੇ ਹੋਰ ਅਧਿਕਾਰੀ ਨੇ, ਉਹ ਬਿਲਕੁਲ ਇਹਨਾਂ ਦਾ ਸਾਥ ਦੇ ਰਹੇ ਨੇ ਕਬਜ਼ੇ ਕਰਾਉਣ ਦੇ ਵਿੱਚ। ਜਿਵੇਂ ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ, ਇਹਨਾਂ ਦੀ ਸ਼ਹਿ 'ਤੇ ਕੱਟੀਆਂ ਜਾ ਰਹੀਆਂ ਨੇ, ਐਨ ਓ ਸੀਆਂ ਗਲਤ ਡਾਕੂਮੈਂਟਾਂ ਦੇ ਆਧਾਰ 'ਤੇ ਦਿੱਤੀਆਂ ਜਾ ਰਹੀਆਂ ਨੇ। ਅਤੇ ਜਿੰਨੀ ਸਾਡੀ ਅਫਸਰਸ਼ਾਹੀ ਇਸ ਟਾਈਮ ਕਮੇਟੀ ਦੇ ਵਿੱਚ ਬੈਠੀ ਆ, ਸਿਰਫ ਪੈਸੇ ਇਕੱਠੇ ਕਰਨ ਵਾਸਤੇ ਬੈਠੀ ਆ, ਇਹ ਕੰਮਾਂ ਕਾਰਾਂ ਪ੍ਰਤੀ ਉਹਨਾਂ ਦਾ ਬਿਲਕੁਲ ਧਿਆਨ ਨਹੀਂ ਹੈਗਾ।
ਤੇ ਇਸ ਬਾਰੇ ਕੋਈ ਮੈਮੋਰੈਂਡਮ ਜਾਂ ਲੈਟਰ?
ਦੇਖੋ, ਅਸੀਂ ਇਸ ਵਾਰ ਹਾਊਸ ਦੀ ਮੀਟਿੰਗ 'ਚ ਅਧਿਕਾਰੀਆਂ ਨੂੰ ਸਵਾਲ ਜਵਾਬ ਕਰਾਂਗੇ। ਸਾਡਾ ਕੰਮ ਹੈ ਹਮੇਸ਼ਾ ਆਵਾਜ਼ ਉਠਾਉਣਾ, ਜਿੱਥੇ ਜਿੱਥੇ ਪ੍ਰੋਬਲਮ ਆ ਅਸੀਂ ਉਹਦੇ ਖਿਲਾਫ ਆਵਾਜ਼ ਉਠਾਉਂਦੇ ਹਾਂ। ਬਾਕੀ ਅਧਿਕਾਰੀਆਂ 'ਤੇ ਕਾਰਵਾਈ ਬਣਦੀ ਆ, ਦੇਖਾਂਗੇ, ਉੱਪਰ ਜਾਵਾਂਗੇ, ਡੀ ਸੀ ਸਾਹਿਬ ਕੋਲ ਵੀ ਜਾਵਾਂਗੇ, ਡੀ ਸੀ ਸਾਹਿਬ ਕੋਲ ਨਾ ਗੱਲ ਬਣੀ ਤਾਂ ਉੱਪਰ ਮੰਤਰੀ ਸਾਹਿਬ ਨੂੰ ਜਾ ਕੇ ਮਿਲਾਂਗੇ।
ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਨਾ ਸਮਾਧੀ ਰੋਡ ਦੇ ਰੋਡ ਹੈ, ਸਾਡੇ ਜਿਹੜੇ ਹੁਣ ਐਮ ਐਲ ਏ ਸਾਹਿਬ ਬਣੇ ਹੋਏ ਨੇ, ਇਹਨਾਂ ਨੇ ਧਰਨਾ ਦਿੱਤਾ ਸੀ ਐਮ ਐਲ ਏ ਬਣਨ ਤੋਂ ਪਹਿਲਾਂ ਵੀ ਇੱਥੇ ਕੋਈ ਵੀ ਬੱਸ ਨਹੀਂ ਖੜ੍ਹਨੀ ਚਾਹੀਦੀ, ਇਹ ਬੱਸਾਂ ਨਾਲ ਐਕਸੀਡੈਂਟ ਹੁੰਦੇ ਨੇ। ਔਰ ਉਹਨਾਂ ਨੇ ਦੋਸ਼ ਲਾਇਆ ਸੀ ਵੀ ਇਹ ਇੱਕ ਲੱਖ ਰੁਪਈਆ ਮਹੀਨਾ ਪ੍ਰਸ਼ਾਸਨ ਤੇ ਕੋਟਲੀ ਐਮ ਐਲ ਏ ਲੈ ਰਿਹਾ। ਅਸੀਂ ਇਹ ਕਿਹਾ ਸੀ ਵੀ ਦੇਖ ਲਓ, ਜੇ ਤੁਹਾਡੇ ਕੋਲ ਸਬੂਤ ਆ ਤਾਂ ਦੱਸੋ, ਨਹੀਂ ਤਾਂ ਨਹੀਂ। ਉਹ ਕਹਿੰਦੇ ਬਿਲਕੁਲ ਪੱਕੇ ਸਬੂਤ ਨੇ। ਠੀਕ ਹੈ ਜੀ। ਅਸੀਂ ਧਰਨੇ ਤੇ ਬੈਠੇ। ਉਸ ਤੋਂ ਬਾਅਦ ਉਸ ਟਾਈਮ ਬੱਸ ਸਟੈਂਡ ਬਣ ਰਿਹਾ ਸੀ, ਕਿਉਂਕਿ ਕੁਛ ਮਜਬੂਰੀ ਵੀ ਬਣਦੀ ਸੀ ਲੋਕ ਬੱਸ ਬੱਸਾਂ ਵਾਲਿਆਂ ਦੀ। ਹੁਣ ਉਹ ਬੱਸ ਸਟੈਂਡ ਬਣ ਗਿਆ, ਹੁਣ ਉਹ ਉਸ ਤਰ੍ਹਾਂ ਹੀ ਬੱਸਾਂ ਖੜ੍ਹ ਰਹੀਆਂ ਨੇ, ਹੁਣ ਨਹੀਂ ਐਕਸੀਡੈਂਟ ਹੁੰਦੇ। ਅਸੀਂ ਇਹ ਮੰਗ ਕਰਦੇ ਹਾਂ, ਪੁਰਜੋਰ ਮੰਗ ਕਰਦੇ ਹਾਂ ਵੀ ਸਮਾਧੀ ਰੋਡ ਤੇ ਕੋਈ ਵੀ ਬੱਸ ਨਹੀਂ ਖੜ੍ਹਨੀ ਚਾਹੀਦੀ, ਜਾਂ ਹੁਣ ਸਾਨੂੰ ਇਹ ਦੱਸਿਆ ਜਾਵੇ ਵੀ ਕਿਹੜੀ ਪਾਰਟੀ ਕਿਹੜੇ ਦਫ਼ਤਰ ਦੇ ਵਿੱਚ ਕਿਹੜੇ ਲੋਕਾਂ ਦੇ ਵੈਲਫੇਅਰ ਵਾਸਤੇ ਉਹ ਪੈਸੇ ਆ ਰਹੇ ਨੇ ਜਿਹੜੇ ਬੱਸਾਂ ਤੋਂ ਲੈ ਰਹੇ ਨੇ, ਜਾਂ ਉਸ ਦਾ ਉਸ ਟਾਈਮ ਦੋਸ਼ ਸੀ ਜਿਹੜਾ ਐਮ ਐਲ ਏ ਸਾਹਿਬ ਨੇ ਝੂਠਾ ਲਾਇਆ ਸੀ। ਅਸੀਂ ਫਾਊਂਡਰ ਮੈਂਬਰ ਆਮ ਆਦਮੀ ਪਾਰਟੀ ਦੇ। ਅਸੀਂ ਮੇਰਾ ਖਿਆਲ ਹੈ ਵੀ ਸ਼ਾਇਦ ਇਹ ਵੀ ਨਹੀਂ ਸੀ ਉਦੋਂ ਆਏ ਪਾਰਟੀ 'ਚ, ਸਾਡੇ ਤੋਂ ਬਾਅਦ ਬਹੁਤ ਬਾਅਦ ਆਏ ਨੇ। ਤੇ ਜਦੋਂ ਅਸੀਂ ਜਦੇ ਲੱਗੇ ਹੋਏ ਹਾਂ, ਅਸੀਂ ਇਹ ਚਾਹੁੰਦੇ ਹਾਂ ਵੀ ਇੱਥੇ ਹੁਣ ਜਿਹੜਾ ਸਮਾਧੀ ਰੋਡ ਤੇ ਬੱਸਾਂ ਖੜ੍ਹਦੀਆਂ ਨੇ, ਕਿਉਂ ਖੜ੍ਹਦੀਆਂ ਨੇ?